ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕੁਹਾੜਾ ਤੇ ਮਾਛੀਵਾੜਾ ਰੋਡ ਦੀਆਂ, ਜਿੱਥੇ ਬੀਤੀ ਰਾਤ ਲੁਧਿਆਣਾ ਦੀ ਪੁਲਿਸ ਪਾਰਟੀ ਬਦਮਾਸ਼ਾਂ ਨੂੰ ਕਾਬੂ ਕਰਨ ਲਈ ਉਹਨਾਂ ਦਾ ਪਿੱਛਾ ਕਰ ਰਹੀ ਸੀ, ਪਰ ਬਦਮਾਸ਼ਾਂ ਦੇ ਵੱਲੋਂ ਪੁਲਿਸ ਪਾਰਟੀ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੇ ਚੱਲਦਿਆਂ ਪੁਲਿਸ ਪਾਰਟੀ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਬਦਮਾਸ਼ਾਂ ਤੇ ਫਾਇਰਿੰਗ ਕਰ ਦਿੱਤੀ, ਜਿਸ ਦੌਰਾਨ ਸੁਖਦੇਵ ਸਿੰਘ ਉਰਫ ਵਿੱਕੀ ਨਾਮ ਦੇ ਬਦਮਾਸ਼ ਤੇ ਗੋਲੀਆਂ ਵੱਜੀਆਂ ਤੇ ਜਿਸ ਦੌਰਾਨ ਉਹ ਮਾਰਿਆ ਗਿਆ। ਗੋਲੀਆਂ ਦੀ ਆਵਾਜ਼ ਨਾਲ ਪੂਰਾ ਇਲਾਕਾ ਸਹਿਮ ਉੱਠਿਆ। ਦੱਸ ਦਈਏ ਕਿ ਬਦਮਾਸ਼ਾਂ ਦੀ ਗੋਲੀ ਵੱਜਣ ਕਾਰਨ ਇੱਕ ਥਾਣੇਦਾਰ ਦਲਜੀਤ ਸਿੰਘ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਸਥਾਨਕ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਲੁਧਿਆਣਾ ਦੇ ਸੀਪੀ ਕੁਲਦੀਪ ਸਿੰਘ ਚਹਿਲ ਹੋਰਾਂ ਨੇ ਦੱਸਿਆ ਕਿ ਇਹ ਮੁਲਜ਼ਮ ਭਗੌੜਾ ਚੱਲ ਰਿਹਾ ਸੀ ਤੇ ਜਿਸ ਦਾ ਅੱਜ ਇਨਕਾਊਂਟਰ ਕਰ ਦਿੱਤਾ।
सर, ये क्या मामला हुआ जो एनकाउंटर किया गया है?
ਦੇਖੋ ਜੀ, ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਸਖਤ ਹਿਦਾਇਤ ਹੈਗੀ ਕਿ punjab 'ਚ ਜਿਹੜਾ ਗੈਂਗਸਟਰਵਾਦ ਹੈ, ਉਹਨੂੰ ਖਤਮ ਕਰਨਾ ਹੈ। ਐਂਡ ਉਹਦੇ ਤਹਿਤ ਪੁਲਿਸ ਪਾਰਟੀ ਇਹ ਗੈਂਗ ਦੇ ਪਿੱਛੇ ਕਾਫੀ ਟਾਈਮ ਤੋਂ ਲੱਗੀ ਹੋਈ ਸੀਗੀ ਔਰ ਇਹਨਾਂ ਨੇ ਕਾਫੀ ਵਾਰਦਾਤ ਨੂੰ ਪਿੱਛੇ ਅੰਜਾਮ ਦਿੱਤਾ ਸੀਗਾ।
ਬੰਦਾ ਰਾਹੁਲ ਯਾਰ।
ਕਾਫੀ ਬੰਦਿਆਂ ਨੂੰ ਗੋਲੀ ਮਾਰ ਕੇ ਇਹਨਾਂ ਨੇ ਲੁੱਟਿਆ ਸੀਗਾ। ਸਾਡੀ ਜਿਹੜੀ ਪੁਲਿਸ ਪਾਰਟੀ ਹੈਗੀ ਹੈ, D C P R, A D C P four and C I A Beant Singh, ਇਹਨਾਂ ਦੀ ਟੀਮ ਇਹਨਾਂ ਦੇ ਮਗਰ ਲੱਗੀ ਹੋਈ ਸੀਗੀ। ਐਂਡ ਤਿੰਨ ਬੰਦੇ ਅਸੀਂ ਆਲਰੇਡੀ ਅਰੈਸਟ ਕਰ ਚੁੱਕੇ ਹਾਂ। ਐਂਡ ਜਿਹੜਾ ਚੌਥਾ ਇਹ ਸੁਖ ਅ, ਵਿੱਕੀ, ਸੁਖਦੇਵ ਐਲੀਅਸ ਵਿੱਕੀ ਸੀਗਾ, ਇਹਨੂੰ ਵੀ ਪੁਲਿਸ ਪਾਰਟੀ ਚੇਜ ਕਰ ਰਹੀ ਸੀਗੀ, ਪਰ ਕਾਫੀ ਡੈਸਪਰੇਟਡ ਕ੍ਰਿਮੀਨਲ ਸੀਗਾ। ਜਦੋਂ ਇਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਐਂਡ ਸਾਡਾ ਇੱਕ ਐਸਆਈ ਦਲਜੀਤ ਸਿੰਘ ਹੈ, ਉਹ ਜ਼ਖਮੀ ਹੋਇਆ। ਪੁਲਿਸ ਨੇ ਆਪਣੇ ਬਚਾਅ ਪਕਸ਼ ਮੇ ਅ, ਜਿਹੜਾ ਕ੍ਰੋਸ ਫਾਇਰ ਕੀਆ, ਕ੍ਰੋਸ ਫਾਇਰਿੰਗ ਦੇ ਦੌਰਾਨ ਉਹ ਮੌਕੇ ਤੇ ਨਿਊਟਰਲਾਈਜ਼ ਹੋ ਗਿਆ।
ਸਰ, ਇਹਨੂੰ ਗੋਲੀਆਂ ਕਿੰਨੀਆਂ ਵੱਜੀਆਂ ਜੀ?
सर, इससे पहले कितने मामले दर्ज हैं?
ਯਾਰ।
ਕਾਫੀ ਅ, ਮਾਮਲੇ ਜਿਹਦੇ ਪੱਚੀ ਤੋਂ ਜ਼ਿਆਦਾ ਇਹਨਾਂ ਦੇ, ਪੱਚੀ ਤੋਂ ਅਠਾਈ ਇਹਨਾਂ ਦੇ ਉੱਪਰ ਐਫ ਆਈ ਆਰ ਹੈਗੀ ਹੈ।
ਸਰ, लुधियाना में इन्होंने कौन कौन सी वारदात की?
ਇਹਨਾਂ ਨੇ ਅਭੀ ਰੀਸੈਂਟਲੀ ਵੀ ਪੰਜ ਚਾਰ ਪੰਜ ਵਾਰਦਾਤ ਕੀਤੀ ਹੈਗੀ, ਤਿੰਨ ਸੌ ਸੱਤ ਦੀ ਐਫ ਆਈ ਆਰ ਹੋਈ ਹੈ। ਉਸ ਤੋਂ ਪਹਿਲਾਂ ਵੀ ਹੁਸ਼ਿਆਰਪੁਰ ਮੇ, ਖੰਨੇ ਮੇ ਵੀ ਇਹਨਾਂ ਦੇ ਕਾਫੀ F I R ਹੈਗੀ ਹੈ ਜੀ।
Sir, C I A incharge Beant ji के भी पता चला कि गोली लगी थी।
ਜੀ ਵੀ ਉਹ ਫੋਰਚੂਨੇਟਲੀ ਮਤਲਬ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਹਿਨੀ ਹੋਈ ਸੀਗੀ, ਇੱਕ ਫਾਇਰ ਸਿੱਧਾ ਉਹਨਾਂ ਦੇ ਆ ਕੇ ਸਿੱਧਾ ਬੁਲਟ ਪ੍ਰੂਫ ਜੈਕਟ ਦੇ
जी जी जी
ਇਹ ਸੁਖਦੇਵ ਸਿੰਘ ਦਾ ਐਡਰੈਸ ਕੀ ਹੈ ਸਰ?
ਮਤਲਬ ਚੈਸਟ 'ਤੇ ਲੱਗਿਆ।
सर,
ਜੀ ਜੀ ਇਹ
ਸਰ, ਇਹ
ਸੁਖਦੇਵ ਸਿੰਘ।
ये रहने वाला कहाँ?
ਮੱਛੀ ਮੱਛੀਵਾੜੇ ਦਾ ਰਹਿਣ ਵਾਲਾ ਜੀ।
ਅੱਛਾ
ਮਾਛੀਵਾੜੇ ਪ੍ਰੋਪਰ ਜਾਂ ਪਿੰਡ ਦਾ ਕਿਸੇ ਦਾ?
ਸਰ, ਇਹਦੇ ਟੋਟਲ ਕਿੰਨੀਆਂ ਗੋਲੀਆਂ ਲੱਗੀਆਂ?
ਤਕਰੀਬਨ ਮਤਲਬ ਹਜੇ ਤੋਂ ਨਹੀਂ ਕਹਿ ਸਕਦੇ, ਉਹ ਤਾਂ ਫੋਰੈਂਸਿਕ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਹੀ ਅਸੀਂ ਕਹਿ
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਸਰ?
सर सर इस गैंगस्टर ने कितने राउंड फायर किए?
ਸਕਦੇ ਹਾਂ, ਪਰ ਤਕਰੀਬਨ ਅਠਾਰਾਂ ਤੋਂ ਵੀਹ ਦੋਨੋਂ ਤਰਫ ਤੋਂ ਫਾਇਰ ਹੋਏ ਹੈ ਜੀ, ਜੋ
ਜਿਹੜੇ
सर, इसने कितने
ਅਭੀ ਤੱਕ ਮੌਕੇ ਮੌਕੇ ਦੇ ਮੁਤਾਬਿਕ ਜੋ ਲੱਗਦਾ।
ਬਾਕੀ ਅਰੈਸਟ ਹੋਏ ਉਹਨਾਂ ਦਾ ਨਾਮ ਕੀ ਹੈ ਸਰ?
ਇਹਦੇ ਕੋਲੇ ਕਿਹੜਾ ਵੈਪਨ ਸੀਗਾ ਸਰ?
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਸੀ ਸਰ?
ਇਹਦੇ ਕੋਲੇ ਵੈਪਨ ਹੈ, ਉਹ ਬੱਤੀ ਬੋਰ ਦਾ ਹੈਗਾ। ਬਾਕੀ ਫੋਰੈਂਸਿਕ ਦੀ ਟੀਮ ਆਈ ਹੈ, ਉਹ ਉਹ ਜਾਂ ਉਸ ਤੋਂ ਬਾਅਦ ਹੀ ਸਾਰੀ ਡਿਟੇਲ ਦੱਸ ਪਾਵਾਂਗੇ।
ਸਰ, ਕੋਈ ਗ੍ਰਿਫਤਾਰੀ ਵੀ ਹੋਈਆਂ?
ਜਿਹੜੇ ਬਾਕੀ ਅਰੈਸਟ ਹੋਏ ਉਹਨਾਂ ਦਾ ਨਾਮ ਕੀ ਹੈ ਸਰ?
ਹਾਂ, ਤਿੰਨ ਗ੍ਰਿਫਤਾਰੀਆਂ ਹੋਈ ਹੈ ਜੀ, ਉਹਨੇ ਦੀ
सर सर उनके क्या नाम है जो तीन गिरफ्तार हुए?
ਕੌਣ ਕੌਣ ਨੇ ਸਰ ਉਹ?
ਤੋਂ ਅਸੀਂ ਤਾਂ ਤੁਹਾਨੂੰ ਲੇਟਰ ਔਨ ਰਿਵੀਲ ਕਰਾਂਗੇ ਜੀ।
जी जी
ਉਹ ਸਾ ਤਕਰੀਬਨ ਦੋਨੋਂ ਸਾਈਡ ਤੇ ਮੈਂ ਦੱਸਿਆ ਕਿ ਜੋ ਮੌਕੇ ਮੌਕੇ ਦੇ ਮੁਤਾਬਿਕ ਹੈ, ਅਠਾਰਾਂ ਤੋਂ ਵੀਹ ਰਾਉਂਡ ਫਾਇਰ ਹੋਏ।
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਹੈ?
ਠੀਕ ਹੈ ਸਰ, ਠੀਕ ਹੈ।
Thank you, thank you.
Police ਅਧਿਕਾਰੀ ਨੇ ਦੱਸਿਆ ਕਿ ਇਸ ਮੁਲਜ਼ਮ ਤੇ ਪਹਿਲਾਂ ਵੀ ਕਈ ਵੱਖ-ਵੱਖ ਅਪਰਾਧਿਕ ਮਾਮਲੇ ਦਰਜ ਹਨ, ਜਿਸ ਦਾ ਇਨਕਾਊਂਟਰ ਕਰ ਦਿੱਤਾ ਗਿਆ ਅਤੇ ਤਿੰਨ ਬਦਮਾਸ਼ਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਨ੍ਹਾਂ ਤੋਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਅਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।